ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਇੱਧਰ ਦੇਖੋ ਮੀਂਹ ਕਿੰਨਾ ਪੈ ਰਿਹਾ। ਅਚਾਨਕ ਇਹ 2 ਵਜੇ ਬੱਦਲ ਆ ਗਿਆ ਤੇ ਉੱਧਰ ਪਿੱਛੇ ਅਜੇ ਮਸ਼ੀਨ ਲਾਈ ਹੋਈ ਸੀਗੀ, ਪਰ ਮੀਂਹ ਬਰਸ ਗਿਆ। ਉੱਪਰ ਅੱਜ ਮੈਂ ਸਾਫ਼ ਸਫਾਈ ਸਾਰੀ ਕਰਕੇ ਆਈ ਹਾਂ, ਕਿਉਂਕਿ 2-4 ਦਿਨ ਤੱਕ ਸਾਡੇ ਪਿੰਡ ਦਾ ਮੇਲਾ ਏ, ਇਸ ਕਰਕੇ ਮੈਂ ਉੱਪਰ ਸਾਰੀ ਸਫਾਈ ਕਰਕੇ ਆਈ ਹਾਂ। ਹੁਣ ਮੀਂਹ ਆ ਗਿਆ, ਬਾਹਰ ਪੋਰਚ ਪੋਰਚ ਸਾਰੇ ਧੋ ਕੇ ਆਈ ਹਾਂ। ਪਹਿਲਾਂ ਐ ਤਾਂ ਵੀ ਚੱਲ ਹੁਣ ਧੁੱਪ ਨਿਕਲਣ ਲੱਗ ਗਈ, ਹੁਣ ਮੀਂਹ ਨਹੀਂ ਆਉਂਦਾ, ਪਰ ਮੀਂਹ ਜਿਹੜਾ ਅੱਜ ਟੱਪ ਗਿਆ। ਤੇ ਹੁਣ ਮੈਂ ਨਾ ਬਾਹਰ ਇਸ ਲਈ ਖੜੀ ਹਾਂ ਕਿਉਂਕਿ ਯੂਵੀ ਨੂੰ ਹੁਣ ਯੂਵੀ ਸਕੂਲ ਤੇ ਆ ਰਿਹਾ ਤੇ ਅੱਜ ਉਹਨੂੰ ਲਿਆਉਣ ਵਾਲਾ ਕੋਈ ਨਹੀਂ ਸੀਗਾ। ਅੱਜ ਉਹ ਸਾਡੇ ਉੱਧਰ ਤਾਇਆ ਜੀ ਉਹਨਾਂ ਦੇ ਮਾਸੜ ਜੀ ਉਹਨਾਂ ਨਾਲ ਆਉਣ ਲੱਗਿਆ ਏ, ਤਾਂ ਕਰਕੇ ਉਹ ਫਿਰ ਗੇਟ ਤੋਂ ਹੁਣ ਮੀਂਹ ਚ ਆਊਗਾ, ਇਸ ਕਰਕੇ ਮੈਂ ਬਾਹਰ ਖੜੀ ਸੀ ਵੀ ਉਹਦਾ ਬੈਗ ਚੱਕ ਕੇ ਲਿਆਉਂਗੀ। ਹੁਣ ਮੈਂ ਦੇਖਦੀ ਹਾਂ ਵੀ ਉੱਥੇ ਤੱਕ ਮੈਂ ਗੇਟ ਤੱਕ ਮੈਂ ਜਾਊਂਗੀ ਕਿ ਨਹੀਂ ਜਾਊਂਗੀ। ਉਹਨੂੰ ਐ ਕਹਿ ਦੂੰਗੀ ਵੀ ਤੂੰ ਹੀ ਆ ਜਾ ਭੱਜਿਆ, ਕਿਉਂਕਿ ਮੀਂਹ ਪੈ ਰਿਹਾ। ਮੈਨੂੰ ਐ ਤਾਂ ਵੀ ਉਹ ਤਾਂ ਗਿੱਲਾ ਹੋਊਗਾ ਹੀ, ਵੀ ਨਾਲ ਮੈਂ ਵੀ ਗਿੱਲੀ ਹੋ ਜਾਊਂਗੀ। ਚਲੋ ਦੇਖਦੀ ਹਾਂ। ਮੀਂਹ ਪੈ ਰਿਹਾ, ਪਰ ਮੀਂਹ ਪੈਣ ਨਾਲ ਨਾ ਸਾਰਾ ਸਾਫ ਸੁਥਰਾ ਜਿਹਾ ਲੱਗਣ ਲੱਗ ਜਾਂਦਾ, ਸੋਹਣਾ ਸੋਹਣਾ ਜਿਹਾ। ਇੱਧਰ ਦੇਖੋ ਮੀਂਹ ਇੰਨਾ ਜ਼ਿਆਦਾ ਨਹੀਂ ਹੈ, ਹੈ ਥੋੜਾ ਹੈ, ਪਰ ਆਹੀ ਹੁਣ ਇਹਨੇ ਗਿੱਲਾ ਕਰਕੇ ਵਗ ਜਾਣਾ ਹੈ ਸਾਰਾ। ਪਰ ਹੁਣ ਏਸੀ ਨਹੀਂ ਚੱਲਣ ਦਿੰਦਾ ਇਹ, ਕਿਉਂਕਿ ਜਿੱਦਾਂ ਗਰਮੀ ਹੋਣ ਲੱਗਦੀ ਹੈ ਫਿਰ ਮੀਂਹ ਆ ਜਾਂਦਾ ਹੈ। ਹੁਣ ਯੂਵੀ ਸਾਹਮਣੇ ਤੇ ਆਊਗਾ ਤੁਰ ਕੇ। ਇੱਧਰ ਤਾਏ ਜੀ ਉਹਨਾਂ ਦੇ ਬੱਚੇ ਲੱਗੇ ਹੋਏ ਨੇ, ਤਾਇਆ ਜੀ ਉਹਨਾਂ ਦੇ ਨਾਲ ਆਊਗਾ। ਲਓ ਜੀ, ਮੀਂਹ ਵੀ ਘਟ ਗਿਆ, ਯੂਵੀ ਆ ਗਿਆ। ਉਰੀ ਨੂੰ ਆ ਜਾ, ਆ ਜਾ ਉਰੀ ਨੂੰ। ਤਾਰਾਂ ਨਾ ਲੈ, ਤਾਰ ਦੱਬੀ ਪਈ ਹੈ। ਚੱਲ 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 ਚੱਲ। ਅੱਛਾ, ਲੇਟ ਕਾਤੇ ਹੋ ਗਿਆ ਤਾਂ? ਖੜ ਜਾ ਖੜ ਜਾ, ਬੈਗ ਫੜਾ ਦੇ। ਲੇਟ ਕਾਤੇ ਹੋ ਗਿਆ ਤਾਂ?
ਉਹ ਤਾਂ ਪਹਿਲਾਂ ਸੀਨੀਅਰ ਵਿੰਗ ਵਾਲਿਆਂ ਨੂੰ ਜਾਣ ਦਿੱਤਾ।
ਮੀਂਹ ਕਰਕੇ ਨਹੀਂ ਆਣ ਦਿਆ।
ਹਾਂ, ਉਹ ਬੜੇ ਬੱਚਿਆਂ ਨੂੰ ਪਹਿਲਾਂ ਜਾਂਦੇ ਆ ਕਿਉਂਕਿ ਉਹ ਤਾਂ ਵੀ ਸਰਵਾਈਵ ਕਰ ਸਕਦੇ ਨੇ।
ਹਾਂ ਹਾਂ
ਛੋਟੇ ਬੱਚਿਆਂ ਨੂੰ ਛਤਰੀ ਦੇ ਥੱਲੇ ਲੈ ਕੇ ਗਏ।
ਹਾਂ ਹਾਂ। ਆ ਬੂਟ ਇੱਥੇ ਸਾਈਡ ਤੇ ਖੋਲ ਦੇ, ਗਿੱਲੇ ਐ ਅੰਦਰ ਆ। ਇੱਥੇ ਹੀ ਖੋਲ ਦੇ, ਇੱਥੇ ਹੀ, ਗਿੱਲੇ ਐ, ਇੱਥੇ ਖੋਲ ਦੇ। ਚਲ।
ਦੇਖੋ, ਮੇਰੀ ਗੱਲ ਸੁਣੋ, ਆਪ ਦੇਖੋ, ਉਰੇ ਆਓ, ਮੇਰੀ ਗੱਲ ਸੁਣੋ।
ਹਾਂ ਹਾਂ ਹਾਂ, ਦੱਸ। ਹਾਂ।
ਆ ਪੂਰੇ ਡਾਈਨਿੰਗ ਟੇਬਲ ਤੋਂ ਵੀ ਥੋੜਾ ਜਿਹਾ ਬੜਾ ਹੋਊਗਾ, ਪੂਰੇ ਡਾਈਨਿੰਗ ਟੇਬਲ ਤੋਂ ਬੜਾ।
ਹਾਂ,
ਛਤਰੀ।
ਛਤਰੀ ਦੇ ਥੱਲੇ ਖੜੇ ਤੇ ਕਹਿੰਦਾ ਸਕੂਲ ਚ।
ਕਿੱਥੇ ਆ ਯੂਵੀ? ਕਿੱਥੇ ਆ? ਉਹ ਦੱਸ ਤਾਂ ਦੇ, ਏਡੀ ਦੂਰ ਭੱਜੇ ਜਾ ਰਿਹਾ। ਅੱਛਾ, ਉਰੇ।
ਲਓ ਜੀ, ਮੈਂ ਨਾ ਤਿੰਨ ਚਾਰ ਚੀਜ਼ਾਂ ਔਨਲਾਈਨ ਮੰਗਵਾਈਆਂ ਸੀਗੀਆਂ ਅਤੇ ਭਾਈ ਇੱਥੇ ਸਾਡੇ ਜਿਹੜਾ ਟਰਾਈਕੋਨ ਦਾ ਗੇਟ ਆ ਪਿੰਡ, ਸਾਡੇ ਘਰ ਦੇ ਸਾਹਮਣੇ ਹੀ ਆ ਜਿਹੜਾ ਟਰਾਈਕੋਨ ਦੇ ਇੱਕ ਅੰਦਰ ਜਾਂਦਾ, ਉਹ ਉੱਥੇ ਦਾ ਐਡਰੈਸ ਦਿੰਦੇ ਆ ਹਮੇਸ਼ਾ, ਕਿਉਂਕਿ ਇਹ ਵੀ ਘਰ ਦੇ ਸਾਹਮਣੇ ਹੀ ਹੈ ਬਿਲਕੁਲ। ਇਸ ਕਰਕੇ ਉੱਥੇ ਹੀ ਹਰੇਕ ਜਿੰਨੀ ਵੀ ਚੀਜ਼ਾਂ ਔਨਲਾਈਨ ਆਉਂਦੀਆਂ ਨੇ ਹੈ ਨਾ, ਚਾਹੇ ਕੋਈ ਖਾਣ ਪੀਣ ਦਾ ਸਮਾਨ ਹੋਵੇ, ਚਾਹੇ ਕੋਈ ਦੂਜਾ ਹੋਵੇ, ਤਾਂ ਉਹ ਇੱਥੇ ਹੀ ਆਉਂਦਾ ਹੈ ਹਮੇਸ਼ਾ। ਇਸ ਕਰਕੇ ਭਾਈ ਕਦੇ ਕੋਈ ਹੁੰਦਾ ਜਿਹੜਾ ਥੋੜ੍ਹਾ ਗਲਤ ਰਸਤੇ ਮੁੜ ਜਾਂਦਾ ਜਾਂ ਪਿੰਡ 'ਚ ਚਲੇ ਜਾਂਦਾ, ਕਿਉਂਕਿ ਪਿੰਡ 'ਚ ਤਾਂ ਅਸੀਂ ਰਹਿੰਦੇ ਨਹੀਂ ਹੈਗੇ ਹੁਣ।
ਹੈ ਹੈਲੋ,
ਇਸ ਕਰਕੇ ਫਿਰ ਦੁਬਾਰਾ ਵਾਪਸ ਆਇਆ ਇਹ, ਪਹਿਲਾਂ ਪਿੰਡ 'ਚ ਚਲੇ ਗਿਆ ਸੀਗਾ। ਫਿਰ ਇੱਥੇ ਹੁਣ ਨਾ ਇਸ ਟਾਈਮ ਅੱਜ ਕੋਈ ਵੀ ਨਹੀਂ ਸੀਗਾ ਘਰੇ ਲਿਆਉਣ ਵਾਲਾ, ਤਾਂ ਕਰਕੇ ਫਿਰ ਅਸੀਂ ਯੂਵੀ ਨੂੰ ਭੇਜਿਆ ਅਤੇ ਇੱਥੇ ਇਹਦੀ ਚਾਚੀ ਨਾ ਉਹਦੀ ਵੀਡੀਓ ਬਣਾ ਰਹੀ ਆ
ਆ ਜਾ। ਮਿਲਿਆ ਨਹੀਂ। ਅਬੂ ਦੇਖ ਰਿਹਾ ਸਾਨੂੰ।
ਇਹਦੀ।
ਹੈਲੋ ਅਬੂ, ਬਾਏ ਕਰਨਾ ਐਡੀ ਦੂਰ ਤੇ। ਆ ਉੱਡ ਗਏ ਕਬੂਤਰ। ਯੂਵੀ ਨਾਲੇ ਲਿਆ ਨਹੀਂ, ਟਾਈਮ ਲੱਗ ਰਿਹਾ।
ਲੋ, ਇੱਕ ਪਾਰਸਲ ਆ ਗਿਆ, ਅਜੇ ਇੱਕ ਆਇਆ ਏ, ਦੋ ਤਿੰਨ ਹੋਰ ਆਉਂਗੇ। ਹੁਣ ਕਿਆ ਚੀਜ਼ ਹੈ ਇਹ 'ਚ, ਉਹ ਨਹੀਂ ਦਿਖਾਉਣੀ ਹੈਗੀ, ਕਿਉਂਕਿ ਇਹਨਾਂ ਦੀ ਅੱਡ ਤੇ ਵੀਡੀਓ ਪਾਵਾਂਗੇ। ਤੇ ਬਸ ਖੋਲਣ ਤੇ ਪਹਿਲਾਂ ਕੈਮਰਾ ਬੰਦ। ਹਜੇ ਮੈਨੂੰ ਐ ਤਾਂ ਵੀ ਥੋੜਾ ਚਿਰ ਹੋਰ ਲੰਘ ਜੂਗਾ, ਚੱਲ ਮੈਂ ਥੋੜੇ ਜਿਹੇ ਨੁੱਚੜਨੇ ਤੇ ਹਟ ਜਾਣਗੇ, ਫਿਰ ਅੰਦਰ ਪਾ ਦਾਂਗੇ। ਜਾਂ ਮੀਂਹ ਆ ਗਿਆ ਫਿਰ। ਮੀਂਹ ਨਾ ਰੁਕਣ ਦਾ ਨਾਮ ਨਹੀਂ ਲੈਂਦਾ ਹੈਗਾ ਜਮਾ ਵੀ। ਪਤਾ ਨਹੀਂ ਕਿਆ ਚਿੰਬੜ ਗਿਆ ਇਹਨੂੰ ਮੀਂਹ ਨੂੰ, ਦੁਖੀ ਕਰ ਰੱਖਿਆ ਏ ਮੀਂਹ ਨੇ। ਯੂਵੀ ਬਣਾ ਰਿਹਾ ਵੀਡੀਓ। ਓਏ ਮੂਹਰੇ ਦੇਖ ਲੈ, ਬਾਲਟੀ ਹੈ, ਬਾਲਟੀ ਤੇ। ਮੀਂਹ ਜ਼ਿਆਦਾ ਆ ਜੇ ਤੇ ਪਹਿਲਾਂ ਟਿਊਸ਼ਨ ਜਾਣਾ ਹੈ ਤਾਂ।
ਅੱਜ ਤਾਂ ਮੀਂਹ ਆਊਗਾ, ਟਿਊਸ਼ਨ ਤੇ ਤਾਂ ਛੁੱਟੀ ਹੋਊਗੀ ਸ਼ਾਇਦ।
ਮੀਂਹ ਟਿਊਸ਼ਨ ਤੇ ਜਾਣਾ। ਆਏ ਹਾਏ, ਕੀ ਆ, ਲਿਬੜਿਆ ਨਹੀਂ ਨਾ, ਸ਼ੁਕਰ ਬਚ ਗਿਆ। ਕਿਆ ਏ, ਰੱਬ ਐਵੇਂ ਔਖਾ ਕਰਦਾ ਹੈ ਹਨਾ। ਤੇ ਸਾਡੀਆਂ ਨਾ ਜਿਹੜੀਆਂ ਦੋ ਤਿੰਨ ਉਹ ਆ ਰਹੀਆਂ ਚੀਜ਼ਾਂ, ਹਜੇ ਦੋ ਤਿੰਨ ਹੋਰ ਆਣਗੀਆਂ। ਤੇ ਅਸੀਂ ਕਿੱਥੋਂ ਮੰਗਵਾਈਆਂ ਨੇ ਹਨਾ, ਕੀ ਇਹਨਾਂ ਦਾ ਰੇਟ ਹੈ ਵੀ। ਤੇ ਅਸੀਂ ਨਾ ਜਿਹੜੀਆਂ ਚੀਜ਼ਾਂ ਆਰਡਰ ਕਰਕੇ ਮੰਗਵਾਈਆਂ ਹੈਗੀਆਂ, ਇਹਨਾਂ ਦੀ ਨਾ ਇਕੱਠੀ ਵੀਡੀਓ ਬਣਾਵਾਂਗੇ ਤੇ ਕਿੱਥੋਂ ਮੰਗਵਾਈਆਂ ਨੇ ਹਨਾ, ਕੀ ਰੇਟ ਆ ਹਨਾ, ਜੋ ਵੀ ਆ ਸਾਰਾ ਕੁਝ ਤੁਹਾਨੂੰ ਮਤਲਬ 2-4 ਦਿਨ ਚ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ, ਫਿਰ ਕੱਲੀ ਕੱਲੀ ਹੈ, ਫਿਰ ਐਵੇਂ ਆ ਛੋਟੀ ਜਿਹੀ ਉਹਦੀ ਕਲਿੱਪ ਜੀ ਬਣ ਜੂਗੀ ਹਨਾ ਸਾਰੀ ਚੀਜ਼ਾਂ ਦੀ। ਇਸ ਕਰਕੇ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਤੇ ਕਿਹਦੇ ਲਈ ਮੰਗਵਾਈਆਂ ਨੇ, ਕਿਹੜੀ ਕਿਹੜੀ ਚੀਜ਼ਾਂ ਨੇ, ਤੁਹਾਨੂੰ ਸਾਰੀਆਂ ਦਿਖਾਵਾਂਗੇ ਨਾਲੇ ਦੱਸਾਂਗੇ। ਰਿਹਾ ਹੈ ਇਹ ਵਿੱਚ ਨੂੰ ਦੇਖ ਰਿਹਾ, ਦੇਖੀ ਇਹਨੂੰ ਐ ਵੀ ਮੈਨੂੰ ਵੀ ਲੈ ਜਾ ਬਾਹਰ।
ਅਬੂ।
ਦੇਖੀ, ਓਏ ਓਏ ਓਏ, ਪਿੱਛੇ ਕਰ। ਇਹਨੂੰ ਐ ਵੀ ਮੈਨੂੰ ਲੈ ਜਾਓ ਬਾਹਰ, ਦੰਦ ਘੜੀਸ ਰਿਹਾ। ਚੱਲ ਚੱਲੀਏ।
ਦੇਖ ਦੇਖ ਦੇਖ,
ਬਾਹਰ ਕਣੀਆਂ ਪੈ ਰਹੀਆਂ ਨੇ।
ਮੀਂਹ ਆ ਗਿਆ।
ਤਾਰ ਲਏ ਕੱਪੜੇ।
ਹੁਣ ਸਾਰੇ ਕੱਪੜੇ ਉਹ ਡਾਈਨਿੰਗ ਟੇਬਲ ਤੇ ਪਾਏ ਆ ਸਾਹਮਣੇ, ਉਹ ਦੇਖਾ ਸਾਰੇ ਪਾਏ ਆ।
ਹਾਂ,
ਹੋਰ ਇਹ ਸਿੱਟ ਰਿਹਾ ਤਾਂ ਮੈਂ ਪਾ ਰਹੀ ਸੀ ਥੱਲੇ।
ਮੈਨੂੰ ਬਾਹਰ ਦੇਖ ਲਿਆ, ਮੈਂ ਫੋਨ ਕਰ ਰਹੀ ਸੀ।
ਉਹ ਤੈਨੂੰ ਤਾਂ ਦੇਖ ਲਿਆ, ਯੂਵੀ ਨੂੰ ਟਿਊਸ਼ਨ ਹੀ ਚੱਲਿਆ, ਫਿਰ ਉਹ ਗੇਟ ਖੋਲ ਲਿਆ।
ਹਾਂ, ਰੌਲਾ ਪਾ ਰੱਖਿਆ।
ਗਿੱਲੀ ਚੁੰਨੀ ਪਾਈ ਹੋਈ।
ਵਧੀਆ ਮੌਸਮ ਠੰਡਾ ਹੋ ਗਿਆ,
ਹਾਂ
ਪਰ ਮੇਲੇ ਵਾਲੇ ਦਿਨ ਨਾ ਪਵੇ। ਮੇਲੇ ਵਾਲੇ ਦਿਨ ਨਾ ਪਵੇ, ਮਹਾ ਮੇਲੇ ਵਾਲੇ ਦਿਨ ਨਾ ਪਵੇ।
ਹੈ ਨਾ, ਮੇਲੇ ਵਾਲੇ ਦਿਨ ਨਹੀਂ ਪੈਣਾ ਚਾਹੀਦਾ, ਕਿਉਂਕਿ
ਪਿਛਲੇ ਸਾਲ ਸ਼ਾਮ ਨੂੰ ਆ ਗਿਆ ਤਾਂ ਸਾਰੀਆਂ ਘੋੜਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਤਾਂ।
ਪਿਛਲੇ ਸਾਲ ਕਿੱਥੇ ਆਇਆ ਮੀਂਹ? ਪਿਛਲੇ ਸਾਲ ਅਸੀਂ ਮੇਲਾ ਨਹੀਂ ਦੇਖਣ ਗਏ?
ਸ਼ਾਮ ਨੂੰ ਆਇਆ ਤਾਂ ਪਰਾਰ ਆਇਆ ਤਾਂ ਫਿਰ ਪਰਾਰ ਆਪਾਂ ਵੀ ਪਿਛਲੇ ਤੋਂ ਪਿਛਲੇ ਸਾਲ ਪਰਾਰ
ਨਹੀਂ ਆਇਆ, ਪਰਾਰ ਆਇਆ ਤਾਂ ਪਿਛਲੇ ਸਾਲ। ਹਾਂ, ਪਿਛਲੇ ਸਾਲ ਨਹੀਂ ਆਇਆ। ਪਿਛਲੇ ਸਾਲ ਤਾਂ ਮੈਂ ਵੀ ਤਾਂ ਗਈ ਸੀ ਮੇਲਾ ਦੇਖਣ।
ਆ ਵੀ ਜਾਊਗਾ ਐਤਕੀ। ਜੇ ਮੈਂ ਨਾ ਗਈ, ਇਹਨੂੰ ਲੈ ਜਿਓ ਨਾਲ।
ਹਾਂ, ਲੈ ਜਾਂਗੇ, ਕਿਉਂਕਿ ਆ ਪਿਛਲੇ ਸਾਲ ਗਿਆ ਤਾਂ ਪਿਛਲੇ ਸਾਲ ਪੁੱਛਿਆ ਤਾਂ ਨਾ ਵੀ ਇਹ ਜਾਊਗਾ।
ਛੋਟਾ ਤਾਂ ਇਹਨੂੰ ਕਿਹੜਾ ਪਤਾ ਤਾਂ ਨਾਲੇ।
ਛੋਟਾ ਤਾਂ ਗਰਮੀ ਬਹੁਤ ਸੀ, ਐਤਕੀ ਮੌਸਮ ਠੀਕ ਆ।
ਐਤਕੀ ਮੌਸਮ ਠੀਕ ਹੈ, ਐਤਕੀ ਭਾਦੋ ਚ ਮੀਂਹ ਪੈ ਰਹੇ ਨੇ।
ਹਾਂ, ਬਸ ਸਾਡੇ
ਪਿਛਲੇ ਸਾਲ ਤਾਂ ਇੰਨੀ ਗਰਮੀ ਦੀ ਜਾਂ ਤੁਸੀਂ ਗਈਆਂ ਤੀਆਂ, ਯੂ ਵੀ ਬਿਮਾਰ ਤਾ ਵਿਚਾਰਾ ਜਦ।
ਹਾਂ, ਮੇਲੇ ਨੂੰ ਬਸ 4 ਕੁ ਦਿਨ ਰਹਿ ਗਏ। ਪਰਸੋਂ ਨੂੰ ਬਾਰਨ ਹੈ ਦੂਜ ਦਾ ਮੇਲਾ, ਤੇ ਉਹ ਤੇ ਅਗਲੇ ਦਿਨ ਸਾਡਾ ਹਰਦਾਸਪੁਰ ਤੀਜ ਦਾ।
ਹਾਂ, ਆ ਮਸ਼ੀਨ ਰੱਖਿਆ ਹੋਇਆ ਉੱਪਰ।
ਲਓ ਜੀ, ਇੱਧਰ ਮੇਰੀ ਦਰਾਣੀ ਧਰਨ ਲੱਗ ਗਈ ਸਬਜ਼ੀ। ਮੈਂ ਕਿਹਾ ਵੀ ਅੱਜ ਮੈਂ ਸਬਜ਼ੀ ਨਹੀਂ ਬਣਾਉਂਦੀ ਹੈਗੀ। ਮੈਂ ਸਾਫ਼ ਮਨਾ ਕਰਤਾ ਇਹਨੂੰ, ਮੈਂ ਨਹੀਂ ਬਣਾਉਂਦੀ ਹੈਗੀ, ਤੂੰ ਹੀ ਬਣਾਏਂਗੀ।
ਸਬਜ਼ੀ ਤੁਹਾਨੂੰ ਛੁੱਟੀ ਦਿੱਤੀ ਹੋਈ ਆ।
ਸਟ੍ਰਿਕਟਲੀ ਇਹਨੂੰ ਮਨਾ ਕਰਤਾ ਮੈਂ ਵੀ ਮੈਂ ਨਹੀਂ ਬਣਾਉਂਦੀ ਸਬਜ਼ੀ, ਤੂੰ ਬਣਾ ਚਾਹੇ ਨਾ ਬਣਾ,
ਚਟਨੀ ਨਾਲ ਦੇ।
ਚਾਹੇ ਚਟਨੀ ਨਾਲ ਦੇ, ਜ਼ਿਆਦਾ ਮਰਜ਼ੀ ਨਾਲ ਦੇ, ਅੱਜ ਤੇ ਬਾਅਦ ਰੋਟੀ ਸਬਜ਼ੀ ਨਾਲ ਤੈਂ ਦੇਣੀ ਹੈ ਸ਼ਾਮ ਨੂੰ। ਠੀਕ ਹੈ?
ਜੇ ਮੈਂ ਨਾ ਬਣਾਵਾਂ।
ਮੇਰਾ ਆਰਡਰ ਤਾਂ ਮੰਨ ਲਿਆ ਨਾ। ਫੋਨ ਤੇਰਾ ਉਹ ਪਿਆ
ਅੱਛਾ, ਉਹ ਉਧਰ ਤਵਾ ਗੇਰ ਤਾਂ ਮਾਂ ਪੈਰ ਤੇ ਨਾ ਵੱਜਿਆ ਹੋਵੇ।
ਨਾ। ਅੱਛਾ ਵਾ, ਮੈਨੂੰ ਲੱਗਿਆ ਕਿਤੇ ਤੂੰ ਫੋਨ ਤੇ ਡਰੀ ਆ, ਮੈਂ ਫੋਨ ਤਾਂ ਉੱਪਰ ਪਿਆ।
ਅੰਦਰ ਅੰਦਰ ਉਹਨੇ ਅਬੂ ਨੇ ਬਾ ਉਹ ਚ ਰਸੋਈ ਚ
ਅੱਛਾ, ਰਸੋਈ ਚ ਵੜਿਆ ਵਾ। ਤੇ ਹੁਣ ਇਹ ਉਹ ਇਹਦੀ ਮਰਜ਼ੀ ਹੈ, ਦੇਣੀ ਹੈ ਕਿ ਨਹੀਂ ਦੇਣੀ। ਦੇਣੀ ਹੈ ਕਿ ਨਹੀਂ ਦੇਣੀ?
ਦੇ ਰਹੀ ਹੈ। ਮੈਂ ਤਾਂ ਬਣਾ ਤ ਰਹੀ ਹਾਂ ਰੋਜ਼।
ਨਾ ਤੂੰ ਐ ਕਹਿ,
ਹਾਂ, ਨਹੀਂ, ਅੱਧੀਆਂ ਜਿਹੜੀਆਂ ਹੁੰਦੀਆਂ ਨੇ ਲੜ ਦਊਂਗੀ ਜੀ।
ਮੈਂ ਦਊਂਗੀ ਜੀ।
ਹਾਂ, ਅੱਧੀਆਂ ਜੇ ਹੋਰ ਕੋਈ ਦਰਾਣੀਆਂ ਐਵੇਂ ਹੁੰਦੀਆਂ ਨੇ ਨਾ ਵੀ ਰੋਜ਼ ਚੱਲ ਜੀ ਮੈਂ ਬਣਾ ਰਹੀ ਹਾਂ, ਚੱਕ ਕੇ ਪਤੀਲਾ, ਚਲੋ ਜਿਹਨੇ ਖਾਣੀਆਂ ਖਾਓ, ਨਹੀਂ ਨਾ ਅਸੀਂ
ਕਾਲੀ ਖਾ
ਕਰਦੇ ਨੇ। ਅੱਧੇ ਲੜਾਈ ਲੜਾਈ ਪੈ ਜਾਂਦੀ ਹੈ ਨਾ।
ਹੋਰ ਕਿਆ, ਉੱਥੇ ਹੀ ਡਾਂਗਾ ਸੁੱਟੀਆਂ ਪਤੀਲਾ ਵਿਹੜੇ 'ਚ।
ਉੱਥੇ ਡਾਂਗਾ ਸੁੱਟੇ। ਪਰ ਅਸੀਂ ਐਵੇਂ ਦੇ ਹੈ ਨਹੀਂਗੇ, ਜਿਹਦਾ ਵੀ ਜੀ ਕਰਦਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਉਹੀ ਤੜਕਾ ਲਾ ਲੈਂਦਾ ਏ।
ਨੋ। ਹਾਂ, ਉਹੀ ਲਾ ਲੈਂਦਾ।
ਐਵੇਂ ਕੋਈ ਫਰਕ ਨਹੀਂ ਹੈਗਾ ਕਿਸੇ ਨੂੰ।
ਚਾਹੇ ਮੈਂ ਵਿਹਲੀ ਬੈਠੀ ਐ, ਚਾਹੇ ਇਹ ਵਿਹਲੀ ਬੈਠੀ ਐ, ਤਾਂ ਸਾਡੇ ਚੋਂ ਦੋਹਾਂ ਚੋਂ ਕੋਈ ਚੱਕਰ ਨਹੀਂ, ਹਨਾ।
ਹਾਂ, ਕੋਈ ਚੱਕਰ ਨਹੀਂ ਹੈਗਾ।
ਤੇ ਦੋ ਤਿੰਨ ਨੇ ਕਿ ਵਧੀਆ ਵੀ ਕਿਹਾ ਵੀ ਤੁਹਾਡਾ ਰਿਸ਼ਤਾ ਵਧੀਆ ਹੈ।
ਹੋਰ ਨਜ਼ਰ ਵੀ ਲੱਗ ਜਾਂਦੀ ਕਈ ਵਾਰ ਸਾਨੂੰ,
ਰਿਸ਼ਤਾ ਰਿਸ਼ਤਾ ਵਧੀਆ ਹੈ, ਨਜ਼ਰ ਲੱਗ ਜਾਂਦੀ ਹੈ ਇੱਕ ਦੋ ਦਿਨ ਵਾਸਤੇ।
ਇੱਕ ਦੋ ਦਿਨ ਵਾਸਤੇ ਨਜ਼ਰ ਲੱਗ ਜਾਂਦੀ ਆ, ਪਰ ਜ਼ਿਆਦਾ ਦਿਨ ਨਹੀਂ ਲੱਗਦੀ।
ਹਾਂ, ਨਾ ਜ਼ਿਆਦਾ ਨਹੀਂ। ਚਲੋ।
ਕਿੱਦਣ? ਮੇਲੇ ਤੇ?
ਜੁਮੇ ਨੂੰ ਵੀ।
ਜੁਮੇ ਨੂੰ ਮੇਲੇ ਤੇ?
ਨਾ, ਘਰੇ ਵੀ।
ਇੱਥੇ ਇੱਥੇ ਨਾ ਬਣਾ ਲਾਂਗੇ, ਕੋਈ ਗੱਲ ਨਹੀਂ।
ਹਾਂ।
ਹੁਣ ਸਾਰਿਆਂ ਨੂੰ ਪਕੌੜੇ ਸ਼ੌੜੇ ਨਹੀਂ ਬਣਦੇ ਦਿਖਾਣੇ ਵੀ ਅਸੀਂ ਚਾਹ ਨਾਲ ਸਵੇਰੇ ਪਕੌੜੇ ਖਾ ਲਏ।
ਨਾ, ਮਤਲਬ ਆਪਾਂ ਨੂੰ ਐਡਜਸਟ ਕਰਨਾ ਪਊਗਾ।
ਕਰ ਲਾਂਗੇ, ਇੱਕ ਦੂਏ ਦੀਆਂ ਬਣਾ ਲਾਂਗੇ। ਹੁਣ ਮਿਹਨਤ ਕਿਹਨੂੰ ਕਹਿੰਦੇ ਆ? ਇਸੇ ਨੂੰ ਤਾਂ ਮਿਹਨਤ ਕਹਿੰਦੇ ਆ ਨਾ।
ਹਾਂ, ਇਸ ਕੀ ਸ਼ੁੱਕਰਵਾਰ ਆ, ਐ ਨਹੀਂ ਪਤਾ ਹੁਣ ਸ਼ੁੱਕਰਵਾਰ ਸਵੇਰੇ ਆਵੇ ਕਿ ਸ਼ਾਮ ਨੂੰ ਆਵੇ, ਉਹ ਹਰਜਿੰਦਰ ਦਾ ਨਹੀਂ ਪਤਾ।
ਹੈ ਐਤਕੀ ਖਾਸੇ ਦਿਨ ਲੱਗ ਗਏ।
ਹਾਂ।
ਹੁਣ ਥੋੜਾ ਆਪਣੇ ਮੂੰਹ ਥੋੜੇ ਜਿਹੇ ਲਿਸਕਣ ਨਹੀਂ ਲੱਗੇ। ਮੈਨੂੰ ਤੇਰਾ ਵੀ ਲੱਗਦਾ, ਮੈਨੂੰ ਆਪਣਾ ਵੀ ਲੱਗਦਾ।
ਕਿੱਥੇ, ਮਨ ਤਾਂ ਮੇਰਾ ਬੇਕਾਰ ਲੱਗਦਾ ਹੁਣ ਜਮੀ।
ਨਾ, ਮੈਨੂੰ ਠੀਕ ਲੱਗਦਾ।
ਤੁਸੀਂ ਅੰਦਰ ਬੈਠੇ ਰਹਿਣਾ।
ਹੁਣ ਅਸੀਂ ਉਹ ਖਾਵਾਂਗੇ, ਉਹ ਕਿਆ ਉਹ
ਮੈਂ ਵੀ ਲਾ ਲੂੰਗੀ, ਮੇਰੇ ਵਾਸਤੇ ਵੀ ਬਣਾ ਲਿਓ।
ਬੇਸਣ ਕੀ ਮਿਲਾਣਾ ਵਿੱਚ?
ਹਾਂ, ਹਲਦੀ, ਬੇਸਣ, ਦਹੀਂ।
ਹਾਂ, ਹਲਦੀ।
ਬੇਸਣ, ਦਹੀਂ, ਤਿੰਨ ਚੀਜ਼ਾਂ ਨੇ।
ਹਾਂ, ਹਲਦੀ ਐਵੇਂ ਹੀ ਕੱਚੀ ਭੁੰਨ ਕੇ ਤਾਂ ਨਹੀਂ ਪਾਉਣੀ?
ਨਾ ਨਾ, ਭੁੰਨਣ ਨਹੀਂ ਦਾ, ਉਹ ਮਾੜੀ ਜਿਹੀ ਪਊਗੀ। ਉਦੋਂ ਇੱਕ ਵਾਰ ਤੁਸੀਂ ਜ਼ਿਆਦਾ ਪਾ ਲਈ ਤੇ ਮੇਰਾ ਪੀਲਾ ਮੂੰਹ ਹੋ ਗਿਆ ਤਾ ਜਦੋਂ।
ਮੈਂ ਨਾ ਪੀਲਾ ਮੂੰਹ ਹੋ ਗਿਆ ਤੇ ਨਾਲੇ ਤੇਰੇ ਉਹਦੇ ਸ਼ਹਿਦ ਕਾਰਨ ਉਹ ਗਰਮ ਉਹ ਦਾਗ ਹੋ ਗਏ ਤੇ ਨਾ।
ਉਹ ਉਹ ਵੀ ਪੈ ਗਏ ਤੇ ਉਹ ਪੁਣਸੀਆਂ ਹੋ ਗਈਆਂ ਤੀਆਂ।
ਉਹ ਗਰਮੀ ਜ਼ਿਆਦੇ ਦੀ, ਉਹ ਸ਼ਹਿਦ ਮੇਰੇ ਤੇ ਥੋੜਾ ਜ਼ਿਆਦੇ ਪੈ ਗਿਆ ਤਾਂ, ਪਰ ਪਾ ਸਕਦੇ ਆ, ਪਾ ਸਕਦੇ ਆ, ਥੋੜਾ ਪਾਉਣਾ ਏ।
ਗਰਮੀ 'ਚ ਦਹੀਂ ਵਾਲਾ ਲਾਵੇ। ਹਾਂ, ਥੋੜਾ ਪਾਵੇ ਉਹ।
ਉਹ ਮੇਰੇ ਤੇ ਨਾ ਥੋੜਾ ਜ਼ਿਆਦਾ ਪੈ ਗਿਆ ਤਾ ਉਸ ਦਿਨ।
ਤੁਸੀਂ ਤਾਂ ਮੈਨੂੰ ਲੱਗਦਾ ਅੱਧੀ ਸ਼ੀਸ਼ੀ ਪਾ ਲਈ ਹੋਣੀ। ਉਹ ਚਿਪ ਚਿਪ ਜ਼ਿਆਦਾ ਕਰਦਾ।
ਨਹੀਂ, ਤਿੰਨ ਚਮਚੇ ਪਾਏ ਤੇ ਮੈਨੂੰ ਲੱਗਦਾ। ਮੈਂ ਵੀਡੀਓ ਚੈੱਕ ਕਰੂੰਗੀ ਮੈਂ ਕਿੰਨੇ ਪਾਏ ਤੇ, ਪਰ ਪਾਏ ਤੇ ਭਰ ਭਰ ਕੇ।
ਅੱਛਾ। ਹਾਂ, ਤਾਂ ਹੀ ਫਿਰ, ਤਾਂ ਹੀ ਤਾਂ ਪੁਣਸੀਆਂ ਠਾਲਦੀਆਂ ਨੇ ਮੇਰੇ।
ਤੇਰੇ ਹੋ ਗਈ ਤੇ ਮੇਰੇ ਨਹੀਂ ਹੋਈਆਂ।
ਮੈਨੂੰ ਉਹ ਸੂਟ ਨਹੀਂ ਕਰਦਾ ਹੈਗਾ ਸ਼ਾਇਦ।
ਹਾਂ, ਫਿਰ ਅਸੀਂ ਬੇਸਣ ਦਾ ਉਹ ਲਾਵਾਂਗੇ। ਤਾਂ ਉਦੋਂ ਲਾਇਆ ਵੀ ਤਾਂ ਹਨਾ, ਮੈਂ ਨਹੀਂ ਲਾਇਆ ਤਾਂ ਜਿੱਦਾਂ ਚਿੱਤਾ ਆਇਆ ਤਾਂ
ਇੱਕ ਦਿਨ ਲਾਇਆ ਤਾਂ ਜੀ ਕਰਦਾ ਵੀ ਉਰੇ ਲਾ ਲਈਏ, ਰੋਜ਼ ਲਾ ਲਈਏ।
ਮੂੰਹ ਠੰਡਾ ਠੰਡਾ ਹੋਊਗਾ। ਤੇ ਜੇ ਮੂੰਹ
ਪਰ ਜੇ ਸ਼ਾਮ ਨੂੰ ਆਪਾਂ ਲਾਈਏ ਨਾ, ਫਿਰ ਨੀਂਦ ਸਾਰੀ ਉੱਡ ਜਾਂਦੀ ਆ।
ਜੇ ਨਾ 60 ਸਾਲ ਦੀ ਉਮਰ ਤੱਕ ਜਵਾਨ ਰਹਿਣਾ ਤਾਂ ਮਹਿੰਗੇ ਮਹਿੰਗੇ ਫਰੂਟ ਖਾਣੇ।
ਫਰੂਟ ਖਾਓ ਮਹਿੰਗੇ ਮਹਿੰਗੇ, ਅਸੀਂ ਸਲਿਮ ਟਲਿਮ ਤਾਂ ਹੋ ਗਈਆਂ।
ਹੁਣ ਇੱਕ ਇੱਕ ਵਾਰੀ ਨਾ ਆਪਾਂ ਉਹ ਲਿਆ ਕੇ ਦੇਖਾਂਗੇ ਐਵਾਕੋਟਾ, ਕਿਉਂਕਿ ਸਾਰੇ ਕਹਿੰਦੇ ਨੇ ਵੀ ਉਹਦੇ ਨਾਲ ਜਵਾਨ ਰਹਿੰਦੇ ਆ।
ਐਵੇਂ ਬੜਾ ਕਦੇ ਉਹ ਰੋ ਰਿਹਾ ਬਾਹਰ ਆਉਣ ਨੂੰ ਵੀ ਮੰਮੀ ਹੁਣਾਂ ਬਾਹਰ ਆ ਗਿਆ।
ਕੀ ਕਰ ਰਿਹਾ ਤਾ ਇਹ?
ਰੋ ਰਿਹਾ ਤਾਂ ਇਹਨੂੰ ਐ ਤੇ ਵੀ ਦੋਨੇ ਜਣੀਆਂ ਤਾਂ ਬਾਹਰ ਬੋਲ ਰਹੀਆਂ ਨੇ, ਉਰੇ ਬਾਤ ਸੁਣ ਗਈ ਆਪਣੀ।
ਲੋਰੀ ਨੀ ਮੇਰੀ ਪੁੱਚੜੀ, ਉਰੇ ਬਾਤ ਸੁਣ ਗਈ ਮੇਰੀ ਪੁੱਚੜੀ ਰੋ ਰਹੀ ਸੀ। ਉਹ ਮੇਰੀ ਪੁੱਤਰੀ ਆ ਤੇ ਮੇਰੀ ਪੁੱਤਰੀ ਆ।
ਅਬੂ ਕਨੀਆਂ ਪੈ ਰਹੀਆਂ, ਮੀਂਹ ਕਿੱਥੇ ਪੈ ਰਿਹਾ ਆ?
ਮੀਂਹ ਕਿੱਥੇ ਆ? ਬਾਬੂ ਸਿਰ ਕਿੱਥੇ ਦੁਖ ਰਿਹਾ?
ਅਬੂ ਸਿਰ ਕਿੱਥੇ ਦੁਖਦਾ ਤੇਰਾ?
ਸਿਰ ਆਬੂ ਤੇਰੀ ਲੱਤ ਕਿੱਥੇ ਦੁਖ ਰਹੀ ਆ?
ਆ ਲੱਤ ਲੱਤ ਦੱਸ ਦੇ।
ਲੱਤ ਲੱਤ ਲੱਤ।
ਆ ਸਤਿ ਸ਼੍ਰੀ ਅਕਾਲ ਬੁਲਾ ਦੇ ਚਲੋ।
ਕਾਹਨੂੰ ਸਿਰ ਬਾਰ-ਬਾਰ ਪੁੱਛੀ ਜਾਂਦੇ ਆ, ਲੱਤ ਨਹੀਂ ਪੁੱਛਦੇ।
ਉਹ ਸਿਰ ਤਾਂ
ਗਿੱਧਾ ਪਾਈ ਆਬੂ, ਗਿੱਧਾ ਪਾਈ।
ਆਏ ਹਾਏ।
ਡਿੰਗ ਲੱਕ ਕਰੀ, ਡਿੰਗ ਲੱਕ, ਡਿੰਗ ਲੱਕ ਕਰੀ, ਡਿੰਗ ਲੱਕ, ਡਿੰਗ ਲੱਕ।
ਡਿੰਗਲਿੰਗ ਨੱਚ ਕੇ ਦਿਖਾ ਦੇ, ਨੱਚ ਕੇ, ਨੱਚ ਕੇ।
ਹਾਂ, ਐਵੇਂ ਕਰਦੇ ਆ।
ਬਸ ਥੋੜਾ ਜਿਹਾ ਕਰਨਾ ਆਪਾਂ ਨੇ, ਜ਼ਿਆਦਾ ਨਹੀਂ।
ਹਾਂ ਜ਼ਿਆਦਾ ਜੀ। ਮੈਂ ਬੱਬੂ ਚੱਲੇ ਅੰਦਰ ਕਿਉਂਕਿ ਬਾਹਰ ਮੀਂਹ ਪੈਣ ਲੱਗ ਗਿਆ। ਸਬਜ਼ੀ ਨੂੰ ਤਾਂ ਤੜਕਾ ਲਾਤਾ, ਮੀਂਹ ਆ ਰਿਹਾ ਹੈ ਬਹੁਤ ਜ਼ਿਆਦੇ। ਅੰਨਾ ਸ਼ੁਕਰ ਮੈਂ ਕੱਪੜੇ ਪਹਿਲਾਂ ਜਲਦੀ ਚੱਕ ਲੇਗੀ, ਕਿਉਂਕਿ ਮੈਂ ਅਜੇ ਅੰਦਰ ਪਏ ਰਹਿੰਦੇ ਆ ਨਾ, ਮੀਂਹ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਮੀਂਹ ਕਿੰਨੀ ਕੁ ਤੇਜ਼ ਆ ਗਿਆ। ਅੰਦਰ ਪਰਦੇ ਲਾਏ ਵੇ ਹੁੰਦੇ ਆ, ਸ਼ੀਸ਼ੇ ਚ ਨੂੰ ਕਿਹੜੇ ਦਿਖਦਾ ਏ। ਉਹ ਤਾਂ ਇੱਕੋ ਲਖਤ ਮੈਨੂੰ ਮਨਦੀਪ ਨੇ ਆ ਕੇ ਦੱਸਿਆ, ਕਹਿੰਦੀ ਮੀਂਹ ਆ ਗਿਆ, ਕੱਪੜੇ ਤਾਰ ਲਓ ਫਟਾਫਟ। ਫਿਰ ਫਟਾਫਟ ਜਾ ਕੇ ਭੱਜ ਕੇ ਕੱਪੜੇ ਤਾਰੇ।